गली में गाते भी।
ਜੈ ਵਾਲਮੀਕੀ, ਜੈ ਕਬੀਰ।
ਬਹੁਤ ਹੀ ਸਤਿਕਾਰਯੋਗ ਅੱਜ ਡਾਕਟਰ BR Ambedkar missionary ਮੇਲੇ ਦੀ ਸ਼ੁਰੂਆਤ ਕਰਨ ਵਾਲੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਰਮਨਜੀਤ ਲਾਲੀ ਜੀ, ਡਾਕਟਰ ਅੰਬੇਡਕਰ ਭਵਨ ਦੇ ਵੈਲਫੇਅਰ ਸੁਸਾਇਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਸ਼ਹਿਰ ਦੀ ਵੱਖੋ ਵੱਖ ਜਥੇਬੰਦੀਆਂ ਦੇ ਸਾਰੇ ਹੀ ਆਗੂ ਸਾਹਿਬਾਨ, ਜਿਨ੍ਹਾਂ ਨੇ ਇੱਕ 15 ਦਿਨ ਪਹਿਲਾਂ ਇੱਕ ਫੈਸਲਾ ਲਿਆ ਕਿ ਲੋਕ ਪੀਰਾਂ ਦੇ ਮੇਲੇ ਲਾਉਂਦੇ ਆ, ਲੋਕ ਗੁਰੂਆਂ ਦੇ ਮੇਲੇ ਲਾਉਂਦੇ ਆ ਔਰ ਲੋਕ ਜਿਹੜੇ ਕੁਛ ਨਾ ਕੁਛ ਥੋੜਾ ਜਾਂ ਬਹੁਤਾ ਕਰਕੇ ਜਾਂਦੇ ਉਹਨਾਂ ਦੇ ਮੇਲੇ ਲਾਉਂਦੇ ਆ। ਪਰ ਅੱਜ ਜਿਹੜਾ ਇਹ ਵਿਸ਼ਾਲ ਮੇਲਾ ਲੱਗ ਰਿਹਾ ਵਾ, ਇਹ ਉਸ ਰਹਿਬਰ ਦਾ ਮੇਲਾ ਵਾ, ਇਹ ਉਸ ਰਹਿਬਰ ਦਾ ਮੇਲਾ ਵਾ ਜਿਨ੍ਹਾਂ ਨੇ ਊਚ ਨੀਚ ਨੂੰ ਔਰ ਭਾਰਤ ਦੇ ਵਿੱਚ ਕਰੋੜਾਂ ਲੋਕ ਜਿਹੜੇ ਗੁਲਾਮੀ ਦਾ ਜ਼ਿੰਦਗੀ ਜੀ ਰਹੇ ਸੀ, ਜਿਹੜੇ ਲੋਕਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀ, ਇਹ ਅੱਜ ਉਹਨਾਂ ਦਾ ਮੇਲਾ ਵਾ ਜਿਨ੍ਹਾਂ ਦਾ ਨਾਮ ਡਾਕਟਰ ਭੀਮ ਰਾਵ ਅੰਬੇਡਕਰ ਸਾਹਿਬ ਹੈ। ਡਾਕਟਰ ਭੀਮ ਰਾਵ ਅੰਬੇਡਕਰ ਸਾਹਿਬ ਉਹ ਸ਼ਖਸ ਹੈ ਕਿ ਅੱਜ ਦੇ ਦਿਨ ਉਹਨਾਂ ਦਾ ਜਨਮ ਹੋਇਆ ਸੀ। ਜਰਾ ਸੋਚ ਕੇ ਦੇਖੋ ਕਿ ਉਸ ਦਿਨ ਕਿਹੋ ਜਿਹਾ ਵਾਤਾਵਰਨ ਹੋਣਾ। ਉਸ ਦਿਨ ਧੁੱਪ ਵੀ ਇਸੇ ਤਰ੍ਹਾਂ ਨਿਕਲੀ ਹੋਣੀ, ਦਿਨ ਵੀ ਇਸੇ ਤਰ੍ਹਾਂ ਚੜ੍ਹਿਆ ਹੋਣਾ। ਉਸ ਦਿਨ ਹੋਰ ਅੰਗਰੇਜ਼ਾਂ ਦਾ ਵੀ ਰਾਜ ਸੀ, ਉਸ ਦਿਨ ਗੁਲਾਮ ਲੋਕ ਵੀ ਸੀ, ਪਰ ਉਸ ਦਿਨ ਜਿਵੇਂ ਅੱਜ ਤੁਹਾਡੇ ਚਿਹਰੇ ਹੱਸਦੇ ਹੋਏ ਆ, ਥਾਂ ਥਾਂ ਤੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਨਾਅਰੇ ਲੱਗ ਰਹੇ ਆ, ਇਹ ਚੀਜ਼ ਨਹੀਂ ਸੀ। ਇਸ ਕਰਕੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਨਾਮ ਲੇਵਾ ਅੱਜ ਬਾਬਾ ਸਾਹਿਬ ਦੀ ਜੈ ਜੈਕਾਰ ਕਰ ਰਹੇ ਆ। ਇਸ ਕਰਕੇ ਵੀਰੋ, ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਨਰੇਸ਼ ਧੀਂਗਾਨ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਮੈਂ ਲਾਲੀ ਜੀ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਕਿ ਜਿਹੜਾ ਨਰੇਸ਼ ਧੀਂਗਾਨ ਹੈ, ਉਹਦੀ ਕਹਿਣੀ ਕਥਨੀ 'ਚ ਫਰਕ ਨਹੀਂ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ, ਪੜੋ, ਜੁੜੋ, ਸੰਘਰਸ਼ ਕਰੋ। ਬਾਬਾ ਸਾਹਿਬ ਨੇ ਕਿਹਾ ਕਿ ਜੇ ਤੁਸੀਂ ਇਲੈਕਸ਼ਨ ਨਹੀਂ ਲੜੋਗੇ ਤੇ ਜਿਹੜੇ ਜ਼ਾਲਮ ਲੋਕ ਤੁਹਾਨੂੰ ਹਰ ਸਾਲ 5 ਸਾਲ ਬਾਅਦ ਝੂਠ ਬੋਲ ਕੇ ਰਾਜ ਕਰਦੇ ਆ, ਉਹਨਾਂ ਦੇ ਰਾਜ 'ਚ ਤੁਹਾਨੂੰ ਰਹਿਣਾ ਪੈਣਾ ਵਾ। ਤਾਂ ਇਸ ਕਰਕੇ ਲਾਲੀ ਜੀ, ਭਾਰਤੀय ਵਾਲਮੀਕੀ ਧਰਮ ਸਮਾਜ ਭਾਵਾਧਸ ਵੱਲੋਂ ਮੈਨੂੰ ਕਿਹਾ ਕਿ ਤੁਸੀਂ ਐਮਪੀ ਦਾ ਇਲੈਕਸ਼ਨ ਲੜੋ, ਤਾਂ ਮੈਂ ਕਿਹਾ ਸਮਾਜ ਦੀ ਖਾਤਰ ਲੜਾਂਗੇ। ਪਾਰਟੀਆਂ ਨੂੰ ਦਰਕਿਨਾਰ ਕਰਤਾ ਕਿ ਵੀ ਕੋਈ ਗੱਲ ਨਹੀਂ, ਪਾਰਟੀਆਂ ਆਉਂਦੀਆਂ ਤਾਂ ਜਾਂਦੀਆਂ ਵਾ। ਔਰ ਬਹੁਤ ਸਾਰੀਆਂ ਪਾਰਟੀਆਂ ਨੇ ਤਰ੍ਹਾਂ ਤਰ੍ਹਾਂ ਦੇ ਆਫਰ ਵੀ ਦਿੱਤੇ ਕਿ ਸਾਡੀ ਪਾਰਟੀ ਵੱਲੋਂ ਚੇਅਰਮੈਨੀ ਮਿਲੇਗੀ, ਆਉਣ ਵਾਲੇ ਇਲੈਕਸ਼ਨਾਂ 'ਚ ਟਿਕਟ ਮਿਲੇਗੀ, ਬੜੇ ਅਹੁਦੇਦਾਰੀਆਂ ਮਿਲਣਗੀ। ਪਰ ਮੈਂ ਕਿਹਾ ਨਹੀਂ, ਇਹ ਨਰੇਸ਼ ਧੀਂਗਾਨ ਹੈ, ਨਾ ਕਦੇ ਵਿਕਿਆ ਵਾ, ਨਾ ਕਦੇ ਝੁਕਿਆ ਵਾ। ਇਹ ਬਾਬਾ ਸਾਹਿਬ ਦਾ ਨਾਮ ਲੈਣ ਵਾਲਾ ਇਨਸਾਨ ਹੈ। ਇਹ ਜੇ ਖੜਾ ਵਾ ਇਲੈਕਸ਼ਨ ਦੇ ਉੱਤੇ ਤਾਂ ਇਲੈਕਸ਼ਨ ਲੜੇਗਾ, ਭਾਵੇਂ 10 ਵੋਟਾਂ ਪਵੇ ਜਾਂ 10,000 ਪਵੇ। ਇਸ ਕਰਕੇ ਇਲੈਕਸ਼ਨ ਲੜੇ ਆ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ। ਹੁਣ ਗੱਲ ਰਹਿ ਗਈ ਵੀਰੋ, ਮੇਰੇ ਵੀਰ ਉਰੇ ਖੜੇ ਆ, ਬਲਿੰਦਰ ਰਸੀਲਾ ਜੀ, ਮੇਰੇ ਵੀਰ ਉਰੇ ਰਵੀ ਮਤੰਗ ਜੀ ਖੜੇ ਆ, ਪਿੰਕਾ ਚੰਡਾਲੀਆ ਜੀ, ਖਟੀਕ ਜੀ ਬੈਠੇ ਆ, ਸੁਰੇਸ਼ ਜੀ ਬੈਠੇ ਆ, ਕਰਮਵੀਰ ਜੀ ਬੈਠੇ, ਮੇਰੀਆਂ ਭੈਣਾਂ ਬੈਠੀਆਂ, ਪਿੰਕਾ ਚੰਡਾਲੀਆ ਜੀ ਬੈਠੇ ਆ, ਸੁਭਾਸ਼ ਸੋਧੇ ਜੀ ਬੈਠੇ ਆ, ਬਿਰਲਾ ਜੀ ਬੈਠੇ ਆ ਉਰੇ। ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵੀਰੋ ਕਿ ਇੱਕ ਗੱਲ ਧਿਆਨ 'ਚ ਰੱਖਿਓ ਕਿ ਅੱਜ ਪੰਜਾਬ ਦੀਆਂ ਕੁਝ ਏਜੰਸੀਆਂ ਜਿਹੜੀਆਂ ਬਾਹਰੋਂ ਆਈਆਂ ਹੋਈਆਂ, ਉਹ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰ ਰਹੀਆਂ ਵਾ। ਅੱਜ ਸਾਡੇ ਪ੍ਰਾਂਤਾਂ ਦੇ ਵਿੱਚ ਫਰਕ ਪਾਇਆ ਜਾ ਰਿਹਾ ਵਾ। ਕਹਿੰਦੇ ਆ ਇਹ ਯੂਪੀ ਵਾਲਾ ਵਾ, ਇਹ ਬਿਹਾਰ ਵਾਲਾ ਵਾ।